ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ Narinder Singh Kapoor ਦਾ ਇੱਕ ਵਾਰਤਕ ਲੇਖ ਆਓ ਗੱਲਾਂ ਕਰੀਏ ਸੁਣਾਵਾਂ। ਗੱਲਾਂ ਕਰਨਾ ਇੱਕ ਕਲਾ ਹੈ ਜਿਸ ਦਾ ਅਭਿਆਸ ਸਾਰਾ ਸੰਸਾਰ ਹਰ ਰੋਜ਼ ਕਰਦਾ ਹੈ। ਹੱਥ ਸਾਡੀ ਸੋਚ ਨੂੰ ਅਮਲੀ ਰੂਪ ਦਿੰਦੇ ਹਨ ਅਤੇ ਜੀਭ ਸਾਡੀ ਸੋਚ ਨੂੰ ਸ਼ਬਦਾਂ ਦਾ ਜਾਮਾ ਪਹਿਨਾਉਂਦੀ ਹੈ। ਕਿਸੇ ਨੇ ਕਿਹਾ ਹੈ ਕਿ ਮੈਨੂੰ ਕੋਈ ਵੀ ਬੰਦਾ ਸਹਿਜ ਸੁਭਾਅ ਗੱਲਾਂ ਕਰਦਾ ਵਿਖਾ ਦਿਓ, ਮੈਂ ਉਸ ਦੀ ਕਿਸਮਤ ਦੱਸ ਦੇਵਾਂਗਾ। ਸਾਡੀਆਂ ਗੱਲਾਂ ਸਾਡੇ ਅਨੁਭਵ ਵਿੱਚੋਂ ਫੁੱਟਦੀਆਂ ਹਨ ਅਤੇ ਗੱਲਾਂ ਦੇ ਆਧਾਰ ਉੱਤੇ ਹੀ ਅਸੀਂ ਕਮੀਨੇ, ਹੋਸ਼ੇ, ਧੋਖੇਬਾਜ਼, ਬੇਈਮਾਨ, ਮਿਲਾਪੜੇ, ਖੁੱਲ੍ਹਦਿਲੇ, ਸ਼ਾਹ-ਦਿਲ, ਸਖੀ, ਸਹਿਯੋਗੀ ਆਦਿ ਵੰਨਗੀਆਂ ਵਿੱਚ ਵੰਡੇ ਜਾਂਦੇ ਹਾਂ। ਕਈ ਲੋਕਾਂ ਦੀ ਆਵਾਜ਼ ਵਿੱਚ ਰਸ ਹੁੰਦਾ ਹੈ। ਉਹ ਬੋਲਦੇ ਹਨ ਤਾਂ ਫੁੱਲ ਕਿਰਦੇ ਹਨ। ਅਜਿਹੇ ਵਿਅਕਤੀਆਂ ਨੂੰ ਸੁਣਦਿਆਂ ਇਹੀ ਫਿਕਰ ਲੱਗਿਆ ਰਹਿੰਦਾ ਹੈ ਕਿ ਕਿਧਰੇ ਉਹ ਬੋਲਣਾ ਬੰਦ ਨਾ ਕਰ ਦੇਣ। ਯੂਨਾਨ 'ਚ ਸੁਕਰਾਤ ਦੀਆਂ ਕੀਤੀਆਂ ਗੱਲਾਂ ਦੀ ਚਰਚਾ ਅਜੇ ਵੀ ਕੀਤੀ ਜਾਂਦੀ ਹੈ। ਪੰਜਾਬ ਵਿੱਚ ਗੁਰੂ ਨਾਨਕ ਦੇਵ ਗੱਲਾਂ ਕਰਨ ਦੇ ਅੰਤਾਂ ਦੇ ਸ਼ੌਕੀਨ ਅਤੇ ਮਾਹਿਰ ਸਨ। ਉਹਨਾਂ ਨੂੰ ਆਪਣੇ ਤਰਕ ਵਿੱਚ ਵਿਸ਼ਵਾਸ ਸੀ, ਇਸੇ ਲਈ ਉਹ ਜਿੱਥੇ ਵੀ ਗਏ ਉਹਨਾਂ ਨੇ ਵਾਦ-ਵਿਵਾਦ ਖੜ੍ਹਾ ਕੀਤਾ, ਅਰਥਾਤ ਆਪਣੀ ਗੱਲ ਕਹਿਣ ਸਮਝਾਉਣ ਦੇ ਆਪ ਅਵਸਰ ਪੈਦਾ ਕੀਤੇ। ਉੱਜੜ ਜਾਓ ਤੇ ਵਸਦੇ ਰਹੋ ਨਾਂ ਦੀ ਸਾਖੀ ਉਹਨਾਂ ਦੇ ਗੱਲ ਕਹਿਣ ਦੇ ਢੰਗ ਦੀ ਹੀ ਸਿਖਰ ਹੈ। ਗਰਮੀਆਂ ਦੇ ਮੁਕਾਬਲੇ ਸਰਦੀਆਂ ਵਿੱਚ ਅਸੀਂ ਵਧੇਰੇ ਗੱਲਾਂ ਕਰਦੇ ਹਾਂ। ਘਰਾਂ ਵਿੱਚ ਜਿਸ ਸੌਖ ਨਾਲ ਗੱਲਾਂ ਕੀਤੀਆਂ ਜਾ ਸਕਦੀਆਂ ਹਨ, ਉਸੇ ਅਨੁਪਾਤ 'ਚ ਸਾਡੀ ਸ਼ਖਸੀਅਤ ਵਿੱਚ ਖੁਲਾਸਾਪਣ ਆਉਂਦਾ ਹੈ। ਪਿਆਰ ਮੁਹੱਬਤ ਇਸੇ ਲਈ ਦਿਲਚਸਪ ਹਨ ਕਿਉਂਕਿ ਇਹ ਗੱਲਾਂ ਕਰਨ ਦੇ ਅਥਾਹ ਮੌਕੇ ਪ੍ਰਦਾਨ ਕਰਦੇ ਹਨ। ਮਾਂ ਬੱਚੇ ਨਾਲ ਆਪ ਮੁਹਾਰੇ ਗੱਲ ਕਰਦੀ ਹੈ। ਇੱਕ ਵਿਅਕਤੀ ਦੀ ਜਦੋਂ ਪਤਨੀ ਗੁਜ਼ਰ ਗਈ ਤਾਂ ਉਸ ਨੂੰ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਸੀ ਕਿ ਹੁਣ ਕਿਸੇ ਨਾਲ ਖੁੱਲ੍ਹ ਕੇ ਗੱਲਾਂ ਕਿਵੇਂ ਕਰਿਆ ਕਰੇਗਾ। ਦੋਸਤ ਤੇ ਸਹੇਲੀਆਂ ਇਸ ਲਈ ਪਿਆਰੇ ਲੱਗਦੇ ਹਨ ਕਿਉਂਕਿ ਉਹਨਾਂ ਨਾਲ ਨਿਰਸੰਕੋਚ ਗੱਲਾਂ ਕੀਤੀਆਂ ਜਾ ਸਕਦੀਆਂ ਹਨ। ਪਿਆਰ ਦਾ ਅਨੁਭਵ ਸਾਡੀਆਂ ਗੱਲਾਂ ਵਿੱਚੋਂ ਖੁਰਦਰਾਪਣ ਦੂਰ ਕਰਕੇ ਕੂਲਾਪਣ ਲਿਆਉਂਦਾ ਹੈ। ਕਿਉਂਕਿ ਗੱਲਾਂ ਵੰਨ-ਸੁਵੰਨੇ ਅਨੁਭਵਾਂ 'ਚੋਂ ਫੁੱਟਦੀਆਂ ਹਨ, ਇਸ ਲਈ ਚੰਗੀਆਂ, ਦਿਲਚਸਪ ਗੱਲਾਂ ਰਸੀ ਹੋਈ ਤੇ ਪੱਕੀ ਹੋਈ ਸ਼ਖਸੀਅਤ ਦੀਆਂ ਲਖਾਇਕ ਹਨ। ਗੱਲਾਂ ਰਾਹੀਂ ਹੀ ਸਾਡਾ ਕਿਸੇ ਨਾਲ ਪਿਆਰ ਪੈਂਦਾ ਹੈ। ਜਦੋਂ ਗੱਲਾਂ ਦੇ ਪੱਖੋਂ ਅਸੀਂ ਬੇਹੇ ਹੋ ਜਾਂਦੇ ਹਾਂ ਤਾਂ ਰਿਸ਼ਤਾ ਫਿੱਕਾ ਪੈ ਜਾਂਦਾ ਹੈ। ਗੱਲਾਂ ਰਾਹੀਂ ਅਸੀਂ ਆਪਣੇ ਤਰਕ ਦੀ ਨੁਮਾਇਸ਼ ਲਾਉਂਦੇ ਹਾਂ ਤੇ ਆਪਣੀ ਰੂਹ ਦੇ ਰੰਗ ਪ੍ਰਗਟਾਉਂਦੇ ਹਾਂ। ਗੱਲਾਂ ਰਾਹੀਂ ਅਸੀਂ ਆਪਣੇ ਗੁਜ਼ਰਾ ਗੁਜ਼ਾਰੇ ਸਮੇਂ ਦਾ ਲੇਖਾ-ਜੋਖਾ ਕਰਦੇ ਹਾਂ। ਗਿਆਨ ਵਿਹੂਣਾ ਵਿਅਕਤੀ ਦਿਲਚਸਪ ਗੱਲਾਂ ਕਰਕੇ ਹੀ ਨਹੀਂ ਗਿਆਨ ਵਿਹੂਣਾ ਪ੍ਰਤੀਤ ਹੁੰਦਾ।
ਗੱਲਾਂ ਸਾਡੇ ਗਿਆਨ ਦੇ ਢੇਰ ਵਿੱਚੋਂ ਨਮੂਨੇ ਦੇ ਬੀਜ ਹੁੰਦੀਆਂ ਹਨ। ਹਰ ਕੋਈ ਸਮਝਦਾ ਹੈ ਕਿ ਉਸ ਕੋਲ ਕਰਨ ਲਈ ਕੁਝ ਨਾ ਕੁਝ ਅਜੀਬ ਅਨੁਭਵ ਹੈ। ਗੱਲਾਂ ਘਟਨਾਵਾਂ ਦਾ ਸ਼ਾਂਤ ਅਤੇ ਸਹਿਜ ਸੁਭਾਅ ਵਟਾਂਦਰਾ ਹੁੰਦੀਆਂ ਹਨ। ਇਹ ਕੀਤੀਆਂ ਵੀ ਆਪਣਿਆਂ ਨਾਲ ਹੀ ਜਾ ਸਕਦੀਆਂ ਹਨ। ਬੇਗਾਨਿਆਂ ਨਾਲ ਅਸੀਂ ਮੁਲਾਕਾਤ ਕਰਦੇ ਹਾਂ ਅਤੇ ਵਿਰੋਧੀਆਂ ਨਾਲ ਬਹਿਸ, ਪਰ ਆਪਣਿਆਂ ਨਾਲ ਅਸੀਂ ਗੱਲਾਂ ਕਰਦੇ ਹਾਂ। ਜਦੋਂ ਪੁਰਾਣੇ ਜਮਾਤੀ ਜਾਂ ਦੋਸਤ, ਸਹੇਲੀਆਂ ਜਾਂ ਗੁਆਂਢਣਾਂ ਮਿਲ ਬੈਠਣ, ਉਹਨਾਂ ਲਈ ਦਿਲ 'ਚ ਅੰਤਾਂ ਦਾ ਪਿਆਰ ਜਾਗ ਉੱਠਦਾ ਹੈ। ਉਹ ਸਾਨੂੰ ਸਾਡੇ ਗੁਜ਼ਰੇ ਜ਼ਮਾਨੇ ਦੀ ਯਾਦ ਦਿਵਾ ਕੇ ਜੀਵਨ ਨਾਲ ਸਾਡਾ ਮੋਹ ਵਧਾਉਂਦੇ ਹਨ। ਵਧੀਆ ਗੱਲਬਾਤ ਉਹ ਹੁੰਦੀ ਹੈ ਜਿਸ ਦੇ ਵੇਰਵੇ ਨਾ ਯਾਦ ਰਹਿਣ, ਬਸ ਇੱਕ ਮਿੱਠਾ ਜਿਹਾ ਅਨੁਭਵ ਮਨ ਵਿੱਚ ਰਿਸਦਾ ਰਹੇ। ਗੱਲਾਂ ਕੋਈ ਵਿਸ਼ਾ ਨਿਸ਼ਚਿਤ ਕਰਕੇ ਨਹੀਂ ਕੀਤੀਆਂ ਜਾ ਸਕਦੀਆਂ। ਚੰਗੀ ਗੱਲਬਾਤ ਉਹ ਹੁੰਦੀ ਹੈ ਜਿਹੜੀ ਸਾਨੂੰ ਰਜਾ ਦੇਵੇ, ਸਾਡੇ ਵਿੱਚ ਮੁਆਫ਼ ਕਰਨ ਦੀ ਸ਼ਕਤੀ ਉਪਜਾਵੇ, ਸਾਡੇ ਵਿੱਚ ਪਿਆਰ ਕਰਨ ਦੀ ਸਮਰੱਥਾ ਵਧਾਵੇ ਤੇ ਸਾਡੀਆਂ ਅੱਖਾਂ ਵਿੱਚ ਸੁਪਨੇ ਲਟਕਾ ਦੇਵੇ। ਗੱਲਾਂ ਕਰਦਿਆਂ ਆਪਣੀ ਬਿਮਾਰੀ ਦੀ ਚਰਚਾ ਨਹੀਂ ਕਰਨੀ ਚਾਹੀਦੀ, ਕਿਉਂਕਿ ਜਦੋਂ ਅਜਿਹਾ ਵਿਸ਼ਾ ਚੱਲ ਪਵੇ ਤਾਂ ਗੱਲਾਂ ਉਸੇ ਦੇ ਆਲੇ-ਦੁਆਲੇ ਘੁੰਮਦੀਆਂ ਰਹਿੰਦੀਆਂ ਹਨ। ਖੁੱਲ੍ਹ ਕੇ ਗੱਲਾਂ ਕੀਤੀਆਂ ਹੀ ਉੱਥੇ ਜਾ ਸਕਦੀਆਂ ਹਨ ਜਿੱਥੇ ਅਸੀਂ ਪੂਰੀ ਤਰ੍ਹਾਂ ਸੁਰੱਖਿਅਤ ਅਨੁਭਵ ਕਰੀਏ। ਖਾਣੇ ਦੀ ਮੇਜ਼ 'ਤੇ ਬੈਠਿਆਂ ਹਾਸੇ ਮਖੌਲ ਵਾਲੀਆਂ ਗੱਲਾਂ ਕਰਨ ਨਾਲ ਨਾ ਕੇਵਲ ਖਾਣਾ ਵਧੇਰੇ ਸੁਆਦ ਲੱਗਦਾ ਹੈ, ਸਗੋਂ ਲਾਭਕਾਰੀ ਵੀ ਹੁੰਦਾ ਹੈ। ਇਸੇ ਲਈ ਕਿਹਾ ਜਾਂਦਾ ਹੈ ਕਿ ਜਿਸ ਨਾਲ ਰੁੱਸੇ ਹੋਈਏ, ਉਸ ਨਾਲ ਬਹਿ ਕੇ ਕੁਝ ਖਾਣ ਨੂੰ ਦਿਲ ਨਹੀਂ ਕਰਦਾ। ਕਈ ਘਰਾਂ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਮਹਿਮਾਨਾਂ ਨੂੰ ਖਾਣ ਲਈ ਬਾਰ-ਬਾਰ ਪਲੇਟਾਂ ਅੱਗੇ ਵਧਾਈਆਂ ਜਾਂਦੀਆਂ ਹਨ। ਅਸਲੀਅਤ ਇਹ ਹੁੰਦੀ ਹੈ ਕਿ ਅਜਿਹੇ ਲੋਕਾਂ ਕੋਲ ਕਰਨ ਲਈ ਗੱਲਾਂ ਨਹੀਂ ਹੁੰਦੀਆਂ, ਸੋ ਉਹੀ ਕੁਝ ਬਾਰ-ਬਾਰ ਅੱਗੇ ਕਰਦੇ ਹਨ ਜੋ ਕੁਝ ਉਹਨਾਂ ਕੋਲ ਹੁੰਦਾ ਹੈ। ਪ੍ਰੇਮ ਪੱਤਰਾਂ ਵਿੱਚ ਕਈਆਂ ਨੂੰ ਦੂਜਿਆਂ ਦੇ ਬੋਲੇ, ਉਚਾਰੇ ਵਾਕ ਜਾਂ ਸ਼ੇਅਰ ਲਿਖਣ ਦੀ ਆਦਤ ਹੁੰਦੀ ਹੈ। ਇਹ ਜੂਠੇ ਭੋਜਨ ਨੂੰ ਪਰੋਸਣ ਵਾਂਗ ਹੈ। ਸਾਨੂੰ ਆਪਣੇ ਅਨੁਭਵ ਨੂੰ ਲਿਖਣ ਦਾ ਯਤਨ ਕਰਨਾ ਚਾਹੀਦਾ ਹੈ। ਉਸ ਵਿੱਚ ਤਾਜ਼ੀਆਂ ਗੱਲਾਂ ਤੇ ਇਮਾਨਦਾਰੀ ਹੋਵੇਗੀ। ਉਹ ਗੱਲਾਂ ਕਿੰਨੀਆਂ ਵੀ ਸਾਦੀਆਂ ਕਿਉਂ ਨਾ ਹੋਣ, ਆਪਣੀ ਸੁੱਚਤਾ ਕਾਰਨ ਦੂਜੇ ਨੂੰ ਮੋਹ ਲੈਣਗੀਆਂ। ਚਿੱਠੀ ਅਤੇ ਖ਼ਤ-ਪੱਤਰ ਗੱਲਬਾਤ ਦਾ ਹੀ ਵਿਕਸਿਤ ਰੂਪ ਹਨ। ਪਰੰਪਰਕ ਸ਼ਖ਼ਸੀਅਤ ਉਹੀ ਪੁਰਾਣੇ ਘਸੇ-ਪਿਟੇ ਵਾਕ ਹੀ ਲਿਖੇਗੀ। ਜਿਤਨੀ ਸਾਡੀ ਸ਼ਖ਼ਸੀਅਤ ਨਰੋਈ ਹੋਵੇਗੀ, ਉਤਨਾ ਹੀ ਸਾਡਾ ਬਿਆਨ ਨਰੋਆ ਹੋਵੇਗਾ। ਗੱਲਾਂ ਕਰਨ ਸਮੇਂ ਸਾਡੇ ਵਿੱਚ ਸੁਣਨ ਦਾ ਸਲੀਕਾ ਆਉਂਦਾ ਹੈ ਤੇ ਅਸੀਂ ਚੁੱਪ ਰਹਿਣ ਦੀ ਜਾਂਚ ਸਿੱਖਦੇ ਹਾਂ। ਗੱਲਾਂ ਕਰਨਾ ਇੰਜ ਹੈ ਜਿਵੇਂ ਸਾਰੇ ਇੱਕ ਹੀ ਥਾਲੀ ਵਿੱਚੋਂ ਖਾ ਰਹੇ ਹੋਈਏ ਜਾਂ ਇਕੱਠੇ ਨਹਾ ਰਹੇ ਹੋਈਏ। ਗੱਲਾਂ ਗੱਪਾਂ ਦਾ ਵਿਗੜਿਆ ਹੋਇਆ ਰੂਪ ਹੁੰਦੀਆਂ ਹਨ। ਇਹ ਕੱਜੀਆਂ ਹੋਈਆਂ ਚੁਗਲੀਆਂ ਹੁੰਦੀਆਂ ਹਨ। ਗੱਪਾਂ ਮਾਰੀਆਂ ਜਾਂਦੀਆਂ ਹਨ, ਗੱਲਾਂ ਕੀਤੀਆਂ ਜਾਂਦੀਆਂ ਹਨ। ਇਸੇ ਵਿੱਚ ਵੀ ਇਹਨਾਂ ਦਾ ਇਹ ਇੱਕ ਅੰਤਰ ਹੈ। ਗੱਪਾਂ ਤਾਸ਼ ਖੇਡਣ ਵਾਂਗ ਹਨ।
ਗੱਲਾਂ ਕਵਿਤਾ ਲਿਖਣ ਵਾਂਗ ਹਨ। ਗੱਪਾਂ ਫੜਾਂ ਅੰਦਰਲੇ ਖੋਖਲੇਪਣ ਦਾ ਬਾਹਰਲਾ ਖੜਾਕ ਹਨ। ਸਾਨੂੰ ਖੜਾਕ ਅਤੇ ਸੰਗੀਤ ਵਿੱਚ ਫ਼ਰਕ ਸਮਝਣਾ ਚਾਹੀਦਾ ਹੈ। ਗੱਪਾਂ ਰਾਹੀਂ ਅਸੀਂ ਆਪਣੇ ਕਮੀਨੇਪਣ ਨੂੰ ਕੱਜਦੇ ਹਾਂ, ਦੂਸਰਿਆਂ ਦਾ ਬਲਾਤਕਾਰ ਕਰਦੇ ਹਾਂ। ਗੱਪਾਂ ਮਾਰਨ ਸਮੇਂ ਅਸੀਂ ਆਪਣੀ ਗੱਲ ਕਹਿਣ ਦੀ ਅੜੀ ਕਰਦੇ ਹਾਂ, ਸੋ ਦੂਸਰਿਆਂ ਦੀ ਸੁਣਦੇ ਨਹੀਂ। ਜਦੋਂ ਅਸੀਂ ਬੋਲਣ ਵਿੱਚ ਕਾਹਲੇ ਪਏ ਹੋਈਏ, ਉਦੋਂ ਅਸੀਂ ਸੁਣਨਾ ਬੰਦ ਕਰ ਦਿੰਦੇ ਹਾਂ। ਗੱਲਬਾਤ ਵਿੱਚ ਦੂਜਿਆਂ ਨੂੰ ਬੋਲਣ ਲਾ ਦੇਣਾ ਹੀ ਸਾਡੀ ਕਾਮਯਾਬੀ ਹੈ। ਗੱਲਾਂ ਸਲਾਦ ਵਾਂਗ ਹੁੰਦੀਆਂ ਹਨ। ਜ਼ਿੰਦਗੀ ਦੇ ਨਿੱਕੇ-ਨਿੱਕੇ ਵੇਰਵੇ, ਧੁੱਪ ਵਿੱਚ ਵਸਦਾ ਵਰ੍ਹਦਾ ਮੀਂਹ, ਮਹਿਬੂਬ ਦੀ ਮਹਿੰਦੀ ਵਾਂਗ ਭਖੀਆਂ ਹੋਈਆਂ ਗਰਮ-ਗਰਮ ਪਕੌੜਿਆਂ ਵਾਂਗ ਹਾਸਿਆਂ ਦੀ ਵਾਛੜ, ਜਾਂਗਲੀ ਹੁਸਨ, ਮੁਹੱਬਤ ਦੀ ਵਹਿਸ਼ਤ, ਸਾਡੇ ਮਨ ਦਾ ਰੱਜ। ਮਹਿਮੂਨ ਮਹਿਬੂਬ ਕੋਲ ਬੈਠਿਆਂ ਗੱਲਾਂ ਮੁੱਕਦੀਆਂ ਨਹੀਂ। ਅਸੀਂ ਦੂਜਿਆਂ ਨੂੰ ਖੁਸ਼ ਕਰ ਹੀ ਤਾਂ ਸਕਦੇ ਹਾਂ ਜੇ ਆਪ ਖੁਸ਼ ਹੋਈਏ, ਰੱਜੇ ਹੋਈਏ। ਜਦੋਂ ਖੁਸ਼ੀ ਨਾਲ ਅਸੀਂ ਥੱਕ ਜਾਂਦੇ ਹਾਂ ਤਾਂ ਸਮਝਦੇ ਹਾਂ ਖੁਸ਼ੀ ਖਤਮ ਹੋ ਗਈ। ਜਿਤਨੇ ਗੁੰਝਲਦਾਰ ਦਿਮਾਗ ਹੁੰਦੇ ਹਨ, ਉਤਨੀਆਂ ਹੀ ਸਧਾਰਨ ਉਹਨਾਂ ਦੀਆਂ ਖੁਸ਼ੀਆਂ ਹੁੰਦੀਆਂ ਹਨ। ਦਿਲਚਸਪ ਗੱਲਾਂ ਕਰਨ ਦੇ ਯੋਗ ਹੋਣ ਲਈ ਉਮਰ ਭਰ ਦਾ ਅਨੁਭਵ ਹੋਣਾ ਚਾਹੀਦਾ ਹੈ। ਅਨੁਭਵ ਸਾਡੀ ਆਵਾਜ਼ ਨੂੰ ਥੱਕਣ ਨਹੀਂ ਦਿੰਦੇ ਤੇ ਗੱਲਾਂ ਕਰਨ ਦੀ ਪਹਿਲੀ ਯੋਗਤਾ ਇਹ ਹੈ ਕਿ ਸਾਡੀ ਆਵਾਜ਼ ਵਿੱਚ ਜੋਸ਼ ਹੋਵੇ। ਜੋਸ਼ ਹੀ ਦਿਲਚਸਪੀ ਦਾ ਪ੍ਰਮੁੱਖ ਸਰੋਤ ਹੈ। ਸਾਡੀ ਆਵਾਜ਼ ਸਾਡੀ ਸ਼ਖਸੀਅਤ ਦਾ ਸੰਗੀਤ ਹੁੰਦੀ ਹੈ। ਅਸੀਂ ਸਮਝਦੇ ਹਾਂ ਕਿ ਸਾਨੂੰ ਗੱਲਾਂ ਕਰਨੀਆਂ ਆਉਂਦੀਆਂ ਹਨ, ਜਦੋਂ ਕਿ ਸੱਚ ਇਹ ਹੈ ਕਿ ਅਸੀਂ ਕੇਵਲ ਗੱਪਾਂ ਮਾਰਨੀਆਂ ਜਾਣਦੇ ਹਾਂ। ਅਸੀਂ ਅਜੇ ਕਬਾੜੀ ਬਾਜ਼ਾਰ ਵਿੱਚ ਹੀ ਘੁੰਮ ਰਹੇ ਹਾਂ। ਗੱਲਾਂ ਵਿੱਚ ਗਿਆਨ ਹੁੰਦਾ ਹੈ, ਗੱਲਾਂ ਵਿੱਚ ਗੋਲਾਈ ਹੁੰਦੀ ਹੈ, ਗੱਲਾਂ ਵਿੱਚ ਕੂਲਾਪਣ ਹੁੰਦਾ ਹੈ। Thank you.